ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰੱਤੀ ਰੋੜੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਚੰਗੇ ਦੁੱਧ ਦੀ ਮਾਲਕਣ ਮੱਝ ਲੈ ਕੇ ਆਏ ਆ। ਇਸ ਵਕਤ ਗੱਭਣ ਆ ਜੀ। ਦੁੱਧ ਰਿਕਾਰਡ ਬਾਈ ਬਹੁਤ ਚੰਗਾ ਦੱਸਦਾ ਇਹਦਾ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਰਿਸ਼ਪਾਲ ਸਿੰਘ ਹੈ ਜੀ, ਪਿੰਡ ਆਪਣਾ ਰੱਤੀ ਰੋੜੀ ਹੈ ਤੇ ਡਾਕਖਾਨਾ ਕੰਮਿਆਣਾ, ਤਹਿਸੀਲ ਤੇ ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਸੱਤ ਸੌ ਬਹੱਤਰ ਜੀ।
ਫਰੀਦਕੋਟ ਆਪਾਂ ਤੋਂ ਕਿੰਨੇ ਕੁ ਵਾਟ ਹੋਊ ਵੀਰੇ?
ਫਰੀਦਕੋਟ ਬਸ ਸੱਤ ਕਿਲੋਮੀਟਰ ਵਾਟ ਹੈ ਜੀ ਆਪਣੇ।
ਨੇੜੇ ਹੀ ਹੈ।
ਹਾਂਜੀ, ਇੱਕ ਪਿੰਡ ਪੈਂਦਾ ਰਾਹ 'ਚ ਕੰਮਿਆਣਾ ਜੀ।
ਠੀਕ ਹੈ ਜੀ, ਇੱਕ ਹੀ ਪੈਂਦਾ ਜੀ।
ਹਾਂਜੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹਨੇ ਵੀਰੇ ਤੀਜਾ ਸੂਆ ਸੂਣਾ ਹੈ।
ਤੀਜਾ ਸੂਆ ਸੂਗੀ।
ਹਾਂ, ਬਸ ਕੋਈ ਸੱਤ ਕੁ ਦਿਨ ਇਹਦੇ ਬਾਕੀ ਹੈ।
ਠੀਕ ਹੈ, ਡੇਟ ਮੁਤਾਬਕ ਹਜੇ ਲੈ ਜੂਗੀ।
ਹਾਂਜੀ, ਸੱਤ ਦਿਨ ਬਾਕੀ ਹੈ, ਦਸ ਮਹੀਨੇ ਪੂਰੇ ਹੋਣ।
ਠੀਕ ਹੈ, ਪਿਛਲੇ ਸੂਏ ਵੀਰੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਵੀਰੇ ਜਿਵੇਂ ਆਪਾਂ ਹਾਤੇ ਚੋਂ ਲੈ ਕੇ ਆਂਦੇ, ਉਹਨਾਂ ਨੇ ਦੱਸਣ ਮੁਤਾਬਕ ਤਾਂ ਉੱਨੀ ਵੀਹ ਕਿਲੋ ਦਾ ਰਿਕਾਰਡ ਆ, ਪਰ ਆਪਾਂ ਆਪਦੇ ਹਿਸਾਬ ਨਾਲ ਦੱਸਦੇ ਆ, ਜੇ ਮੇਰੇ ਕੋਲੇ ਰਹਿਣੀ ਹੋਵੇ ਤਾਂ ਸਤਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਚੋਲਾਂਗੇ ਆਪਾਂ ਇਹਦੇ ਥੱਲੇ।
ਹਫ਼ਤੇ ਤੇ ਆਪਾਂ ਚਵਾ ਦਾਂਗੇ, ਚਾਹੇ ਕੋਈ ਸੌਦਾ ਕਰ ਲੇ, ਚਵਾ ਕੇ ਵੀ ਦੇ ਦਾਂਗੇ।
ਹਾਂ, ਚਵਾ ਦਾਂਗੇ। ਹਾਂਜੀ ਹਾਂਜੀ, ਸਤਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ। ਆਪਾਂ ਤੋਕੜ ਗੱਭਣ ਲਿਆਂਦੀ ਸੀਗੀ, ਚਾਰਾਂ ਮਹੀਨਿਆਂ ਦੀ ਗੱਭਣ ਸੀ ਤੇ ਬਾਰਾਂ ਕਿਲੋ ਦੁੱਧ ਸੀਗਾ ਇਹਦਾ ਜੀ।
ਠੀਕ ਹੈ, ਹਾਂਜੀ। ਤੋਕੜ ਗੱਭਣ ਥੱਲੇ, ਚਾਰਾਂ ਮਹੀਨਿਆਂ ਦੀ ਗੱਭਣ ਤੇ ਬਾਰਾਂ ਕਿਲੋ ਦੁੱਧ
ਤੋਕੜ ਗੱਭਣ ਥੱਲੇ ਜੀ। ਹਾਂਜੀ, ਬਾਰਾਂ ਕਿਲੋ ਦੁੱਧ ਚੋ ਕੇ ਲਿਆਏ ਤੇ ਆਪਣੇ ਕੋਲੇ ਮਤਲਬ ਵਧੀਆ ਦੁੱਧ ਦਿੱਤਾ ਇਹਨੇ ਜੀ।
ਹਾਤੇ ਚ ਆਈ ਹੈ ਜੀ ਇਹ।
ਹਾਂਜੀ ਹਾਂਜੀ।
ਤੇ ਆ ਜਿਹੜਾ ਵੀਰੇ ਇਹਦੇ
ਇਹ ਨਾ ਉੱਥੇ ਵੀਰੇ ਦੋ ਸਾਲਾਂ ਵਾਂਗੂ ਇੱਕੋ ਥਾਂ ਤੇ ਖੜੀ ਰਹੀ, ਇਹ ਧੁੱਪ ਤਾਂ ਮਿਲੀ ਨਹੀਂ ਹੈਗੀ ਇਹਨੂੰ।
ਅੰਦਰ ਹੀ ਖੜੀ ਰਹੀ ਹੈ ਨਾ।
ਹਾਂ, ਅੰਦਰ ਹੀ ਖੜੀ ਰਹੀ ਇੱਕੋ ਥਾਂ ਤੇ, ਥੋੜੀ ਜਿਹੀ ਜਗ੍ਹਾ ਸੀਗੀ, ਉਹਦੇ ਕਰਕੇ ਹੀ ਨਾ ਆਹ ਸਾਰੇ ਤੇ ਹੀ ਸੀਗਾ, ਇੱਧਰ ਵੀ ਸੀਗਾ।
ਹੂੰ, ਠੀਕ ਆ,
ਤੇ ਇਹ ਹੁਣ ਆਪੇ ਠੀਕ ਹੋ ਗਿਆ, ਕੋਈ ਆਪਾਂ ਦਵਾਈ ਨਹੀਂ ਦਿੱਤੀ, ਕੋਈ ਗੋਲੀ ਨਹੀਂ ਦਿੱਤੀ ਹੈਗੀ, ਆਪੇ ਹੀ ਰੰਗ ਕਾਲਾ ਹੁੰਦਾ ਆਉਂਦਾ ਇਹਦਾ ਜੀ।
ਠੀਕ ਆ, ਠੀਕ ਹੈ। ਜਿਵੇਂ ਜਿਵੇਂ ਹੁਣ ਮੌਸਮ ਦੇ ਹਿਸਾਬ ਨਾਲ।
ਮੌਸਮ ਦੇ ਹਿਸਾਬ ਨਾਲ ਜਿਵੇਂ ਧੁੱਪ ਵੀ ਬਾਹਰ ਅੰਦਰ ਕੱਢਦੇ ਹਾਂ ਆਪਾਂ, ਧੁੱਪ ਪੈਂਦੀ ਹੈਗੀ ਹੈ ਨਾ ਜੀ, ਧੁੱਪ ਦੀ ਵੀ ਲੋੜ ਆ ਪਸ਼ੂਆਂ ਨੂੰ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਤੇ ਉਹਦੇ ਕਰਕੇ ਘਾਟ ਕਰਕੇ ਕਹਿ ਸਕਦੇ ਹਾਂ ਆਪਾਂ, ਤੇ ਹੁਣ ਇਹ ਆਪੇ ਹੀ ਹੁੰਦੀ ਆਉਂਦੀ ਹੈ ਜੀ।
ਕਿੱਡਾ ਕੱਦ ਹੋਊ ਬਈ ਇਹਦਾ?
ਕੱਦ ਤੁਸੀਂ ਲਾਓ ਹਿਸਾਬ ਜੀ, ਕੋਈ ਛੋਟੀ ਮੋਟੀ ਮੱਝ ਨਹੀਂ ਹੈਗੀ ਇਹ, ਜਿਵੇਂ ਆਪਾਂ ਕਹਿ ਦਿੰਦੇ ਨਾ ਹਾਥੀ ਜਿੱਡੀਆਂ ਮੱਝਾਂ ਹਨਾ, ਉਹ ਚੀਜ਼ ਹੈ ਜੀ।
ਛੇ ਫੁੱਟ ਵਾਂਗੂ ਹੋਊ। ਹਾਥੀ, ਛੋਟੇ ਹਾਥੀ ਜਿਤਨੀ ਜਾਣੀ ਬਈ ਇਹ।
ਹਾਂ
ਫੁੱਲ ਹੀ ਵੱਡੀ ਮੱਝ ਆ, ਜਿੰਨੀ ਕਹਿ ਲਓ ਉਨੀ ਵੀਰੇ।
ਹਾਂਜੀ, ਚੜਾਈ ਇਹਦੀ ਚੈੱਕ ਕਰ ਲਓ ਤੁਸੀਂ ਬਾਈ ਹਨਾ, ਬੜੇ ਬੜੇ ਆਰਾਮ ਨਾਲ ਜੀ, ਵੱਧ ਭਾਵੇਂ ਹੋਵੇ ਹਨਾ।
ਕਿੰਨਾ ਹੋਊਗਾ? ਤਿੰਨ ਫੁੱਟ ਵਾਂਗੂ ਚੌੜਾ ਪਿੱਠ ਪੁੜਾ, ਵੱਧ ਭਾਵੇਂ ਹੋਵੇ ਘੱਟ ਨਹੀਂ ਹੁੰਦਾ ਹਨਾ।
ਹਾਂ, ਜਿਵੇਂ ਆਪਾਂ ਕਹਿ ਦਿੰਦੇ ਮੰਜਾ ਡਹਿੰਦਾ, ਹਾਂ ਆਹ ਮੰਜੇ ਵਾਲੀ ਹੈ ਜੀ।
ਇੰਨੀ ਚੜਾਈ ਤੇ ਹਾਂ, ਇਹ ਚ ਇਹ ਤੇ ਸਹੀ ਮੰਜਾ ਡਾਈਂਦਾ। ਤਿੰਨ ਫੁੱਟ ਚੜਾਈ ਹੋਊਗੀ ਆਰਾਮ ਨਾਲ ਪਿੱਠ ਪੁੜੇ ਦੀ।
ਹਾਂ, ਬੜੇ ਆਰਾਮ ਨਾਲ ਜੀ।
ਐਡੀ ਮੱਝ ਵੀਰੇ ਕਿਤੇ ਟਾਵਾਂ ਪੀਸ ਹੀ ਮਿਲਦਾ।
ਹਾਂਜੀ
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਇਹਦੀ।
ਬਈ, ਫੁੱਲ ਗਾਰੰਟੀ, ਆਪਣੇ ਕੈਮਰੇ ਲੱਗੇ ਵੇ ਆ, ਅੰਦਰ ਵੀ ਫੋਕਸ ਕੈਮਰਿਆਂ ਦਾ ਪਸ਼ੂਆਂ ਦੇ ਉੱਤੇ ਸਿੱਧਾ ਬਾਹਰ ਲੱਗਿਆ ਹੋਇਆ, ਜਿੱਦਣ ਦੀ ਵੀਡੀਓ ਬੰਦਾ ਕਹੂਗਾ ਕੱਢ ਕੇ ਦੇ ਦਿਆਂਗੇ ਆਪਾਂ, ਕੋਈ ਭੋਰਾ ਵੀ ਨੁਕਸ ਹੋਵੇ ਇਹਦੇ 'ਚ।
ਠੀਕ ਹੈ, ਇਹ ਨੀ ਗਾ ਬਈ ਭੋਰਾ ਵੀ ਨੁਕਸ ਹੋਵੇ।
ਹਾਂ, ਆਪਣੀ ਗਾਰੰਟੀ ਹੈ ਜੀ।
ਠੀਕ ਹੈ, ਯਾਨੀ ਪੱਕਾ ਕੰਮ ਕੀਤਾ, ਲਾਂਭੇ ਵਾਲਾ ਨੀ ਗਾ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਇਹਦੇ।
ਹਾਂਜੀ,
ਜੇ ਵੀਰੇ ਹਾਈਟ ਦੀ ਆਪਾਂ ਗੱਲ ਕਰਗੇ ਤਾਂ ਇਹੋ ਜਿਹੀਆਂ ਗਿਣਤੀ ਦੀਆਂ ਮੱਝਾਂ ਹੀ ਆਪਾਂ ਕਹਿ ਸਕਦੇ ਹਾਂ, ਗ੍ਰੇਡਡ ਮੱਝ ਚ ਗਿਣਤੀ ਆਊਗੀ ਏਡੀ ਮੱਝ ਦੀ ਜੀ। ਲਗਭਗ ਛੇ ਫੁੱਟ ਦੇ ਆਸੇ-ਪਾਸੇ ਹੋਊਗਾ ਜੀ, ਸਾਢੇ ਪੰਜ ਤੋਂ ਛੇ ਦੇ ਵਿੱਚ ਵਿੱਚ।
ਤਿੰਨ ਫੁੱਟ ਵਾਂਗੂ ਪਿੱਠ ਪੂੜਾ ਚੌੜਾ ਹੋਊਗਾ ਜੀ। ਬਾਈ ਕਹਿੰਦਾ ਮਾਲਕਾਂ ਨੇ ਤਾਂ ਜ਼ਿਆਦਾ ਕਹਿ ਕੇ ਦਿੱਤੀ ਸੀਗੀ ਜਦੋਂ ਆਪਾਂ ਤੋਕੜ ਗੱਭਣ ਲੈ ਕੇ ਆਏ ਸੀ ਤੇ, ਪਰ ਆਪਾਂ ਸਤਾਰਾਂ ਕਿੱਲੋ ਦੁੱਧ ਦੀ ਗਾਰੰਟੀ ਲਵਾਂਗੇ। ਜੇ ਵੀਰੇ ਐਡੀ ਮੱਝ ਨੇ ਸਤਾਰਾਂ ਕਿੱਲੋ ਨਾ ਦਿੱਤਾ, ਫਿਰ ਮੇਰੇ ਹਿਸਾਬ ਨਾਲ ਬਈ ਮੁਸ਼ਕਲ ਆ ਦੁੱਧ ਲੈਣਾ ਕਿਸੇ ਪਸ਼ੂ ਤੋਂ ਜੀ। ਛਾਵੇਂ ਰਹਿਣ ਕਾਰਨ ਇੱਕ ਜਗ੍ਹਾ ਤੇ ਬਾਈ ਦੱਸਦਾ ਕਿ ਖੜੀ ਰਹੀ ਸੀਗੀ, ਤਾਂ ਕਰਕੇ ਆ ਫਲੈਰੀ ਜੀ ਹੋ ਗਈ ਆ। ਐਟੋਮੈਟਿਕ ਹੁਣ ਜਿਵੇਂ ਜਿਵੇਂ ਮੌਸਮ ਦੇ ਹਿਸਾਬ ਨਾਲ ਆਪੇ ਠੀਕ ਹੁੰਦੀ ਜਾਂਦੀ ਆ। ਪਹਿਲਾਂ ਬਾਈ ਦੱਸਦਾ ਕਿ ਜ਼ਿਆਦਾ ਸੀਗੀ ਤੇ ਹੁਣ ਲਗਭਗ ਚਾਲੀ ਪੰਜਾਹ ਪਰਸੈਂਟ ਸਹੀ ਹੋ ਗਈ ਹੈ ਜੀ। ਸੋਹਣਾ ਥਣਾਂ ਦਾ ਸਾਈਜ਼, ਮੋਟਾ ਥਣ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ।
ਧਾਰ ਧੂਰ ਜਮਾ ਪੋਲੀ ਹੈ ਜੀ, ਜਮਾ ਐ ਚੀਚੀ ਵਰਗੀ ਧਾਰ ਆ।
ਚਵਾਈ ਠੀਕ ਹੈ, ਸੀਲ ਸਲੱਗ।
ਮਿੰਟਾਂ ਸਕਿੰਟਾਂ 'ਚ ਚੋਈ ਜਾਂਦੀ ਹੈ ਜੀ।
ਠੀਕ ਹੈ, ਸੀਲ ਸਲੱਗ ਵੀ ਪੂਰੀ ਹੈ ਜੀ।
ਹਾਂਜੀ ਹਾਂਜੀ ਜਮਾ ਜਮਾ ਜੀ।
ਫੁੱਲ ਹੀ ਵੱਡੀ ਮੱਝ ਹੈ ਜੀ। ਤੇ ਸੀਮਨ ਰਿਕਾਰਡ ਤਾਂ ਮਾਲਕਾਂ ਨੇ,
ਸੀਮਨ ਵੀਰੇ ਮਾਲਕਾਂ ਨੇ ਆਪਾਂ ਨੂੰ ਦੱਸਿਆ, ਡਾਕਟਰ ਨਾਲ ਵੀ ਆਪਾਂ ਕੰਟੈਕਟ ਕਰਕੇ ਜਿਹੜਾ ਕਨਫਰਮ ਕਰ ਲਿਆ ਸੀਗਾ, ਐਚ ਐਸ ਬੀ ਦਾ ਜਿਹੜਾ ਗੱਬਰ ਆਉਂਦਾ ਬੁੱਲ, ਹਾਂ, ਉਹਦਾ ਸੀਮਨ ਲੱਗਿਆ ਹੋਇਆ ਜੀ।
ਹਾਂਜੀ, ਗੱਬਰ ਬੁੱਲ ਜੀ, ਉਹਦਾ ਸੀਮਨ ਲੱਗਿਆ।
ਹਾਂਜੀ।
ਠੀਕ ਹੈ, ਤੇ ਡਿਮਾਂਡ ਕੀ ਰਹਿਣ ਵਾਲੀ ਇਹਦੀ ਵੀਰੇ?
ਡਿਮਾਂਡ ਆਪਾਂ ਇਹਦੀ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗੇ ਜੀ, ਕਿਉਂਕਿ ਵੱਡੀ ਮੱਝ ਆ, ਬਾਕੀ ਦਿਨ ਹਜੇ ਲੈਂਦੀ ਆ।
ਹਾਂ, ਫੋਨ ਤੇ ਕਰ ਹਜੇ, ਹਾਂ, ਪੰਜ ਸੱਤ ਦਿਨ ਲੈ ਜਾਣੇ ਨੇ ਜੀ। ਹਾਂ,
ਅੱਜ ਦੀ ਹੋਰ ਹੋਊਗੀ ਤੇ ਜਿੱਦੇ ਤਿਆਰ ਹੋਊਗੀ ਜਾਂ ਸੂਪੀ ਉਹਦੇ ਦੀ ਹੋਰ ਹੋਊਗੀ।
ਹਾਂਜੀ ਹਾਂਜੀ ਬਿਲਕੁਲ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।